ਪਿਛਲੇ ਦਿਨੀ ਉੱਤਰ ਪ੍ਰਦੇਸ਼ ਦੇ ਪੀਲੀਪੀਤ ਵਿੱਚ ਹੋਏ ਇਨਕਾਊਂਟਰ ਦੇ ਵਿੱਚ ਮਾਰੇ ਗਏ ਨੌਜਵਾਨਾਂ ਦੇ ਵਿੱਚ ਭਗਵਾਨਪਿੰਡ ਦਾ ਇੱਕ ਨੌਜਵਾਨ ਵੀ ਸ਼ਾਮਿਲ ਸੀ ਜਿਨ੍ਹਾਂ ਨੇ ਥਾਣੇ ਵਿੱਚ ਗ੍ਰਨੇਡ ਮਾਮਲੇ ਦਾ ਦੋਸ਼ ਲਗਾਇਆ ਗਿਆ ਸੀ ਉਸੇ ਪਿੰਡ ਦਾ ਰਹਿਣ ਵਾਲਾ ਇੱਕ ਹੋਰ ਨੌਜਵਾਨ ਜਿਸ ਦਾ ਨਾਮ ਰਣਜੀਤ ਸਿੰਘ ਦੱਸਿਆ ਜਾ ਰਿਹਾ ਹੈ ਅੱਜ ਇੱਥੇ ਇੱਕ ਨਜੀਆ ਤਲਿਬ ਦੀ ਮੌਤ ਹੋ ਗਈ ਮ੍ਰਿਤਕ ਨੌਜਵਾਨ ਰਣਜੀਤ ਸਿੰਘ ਦੇ ਪਰਿਵਾਰਕ ਮੈਂਬਰਾਂ ਵੱਲੋਂ ਹੁਣ ਦੋਸ਼ ਲਗਾਏ ਜਾ ਰਹੇ ਹਨ ਕਿ ਉਸ ਦੀ ਮੌਤ ਦਾ ਜ਼ਿੰਮੇਵਾਰ ਸੀਆਈਏ ਸਟਾਫ ਗੁਰਦਾਸਪੁਰ ਹੈ ਕਿਉਂਕਿ ਉਸ ਨੂੰ ਦਿਨ-ਦਿਨ ਤੋਂ ਸੀਆਈਏ ਸਟਾਫ ਗੁਰਦਾਸਪੁਰ ਦੇ ਵੱਲੋਂ ਪ੍ਰੇਸ਼ਾਨ ਅਤੇ ਤੰਗ ਕੀਤਾ ਸ਼ਹਿਰ ਦੇ ਇੱਕ ਨਿੱਜੀ ਹਸਪਤਾਲ 'ਚ ਨੌਜਵਾਨ ਦੀ ਮੌਤ ਹੋਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਦੋਸ਼ ਲਗਾਉਂਦੇ ਆ ਕਿ ਆ ਕਿ ਤਿੰਨ ਦਿਨਾਂ ਤੋਂ ਅਮ੍ਰਿਤਾ ਰਣਜੀਤ ਸਿੰਘ ਨੂੰ ਸੀਰੀਅਸ ਸਟਾਫ ਪਰੇਸ਼ਾਨ ਕਰ ਰਿਹਾ ਸੀ ਅਤੇ ਅੱਜ ਜਦੋਂ ਉਸ ਨੂੰ ਸਟਾਫ ਦੇ ਲੋਕ ਘਰ ਭੇਜਿਆ ਗਿਆ ਤਾਂ ਉਸ ਦੀ ਹਾਲਤ ਖਰਾਬ ਹੋ ਗਈ ਅਤੇ ਉਸ ਨੂੰ ਨਿੱਜੀ ਹਸਪਤਾਲ ਵੀ ਲਿਆਂਦਾ ਗਿਆ ਜਿੱਥੇ ਉਸ ਦੀ ਮੌਤ ਹੋ ਗਈ ਹੈ। ਜਿਸ ਤੋਂ ਬਾਅਦ ਰੋਸ ਵਿੱਚ ਆ ਕੇ ਕਨਨੌਰ ਟੀ ਪੁਆਇੰਟ ਤੇ ਰੋਡ ਤੇ ਜਾਮ ਕਰਕੇ ਪਰਿਵਾਰ ਵੱ ਦੇ ਵੱਲੋਂ ਨੌਜਵਾਨ ਦੀ ਲਾਸ਼ ਉੱਥੇ ਰੱਖ ਦਿੱਤੀ ਗਈ ਅਤੇ ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਜਾਮ ਕਰਕੇ ਇਨਸਾਫ ਦੇ ਲਈ ਪ੍ਰੋਟਸਟ ਸ਼ੁਰੂ ਕਰ ਦਿੱਤਾ ਗਿਆ ਹੈ। ਉੱਥੇ ਐ ਸੀ ਇਹ ਟਾਪ ਦੇ ਹਨੇ ਕਰੀ ਦੀ ਹਣੀ ਦਾ ਲਾਮ ਮੇਰਾ ਪੁੱਤ ਰੱਦ ਦੇ 6:00 7:00 ਵਜੇ ਆਣ ਪਰਸੋਂ ਮੇਰੇ ਪੁੱਤ ਨੂੰ 6:00 ਆਗੇ ਲੈਣ ਘਰ ਲੈ ਗੇ ਕਦੀ ਆਖਣ ਮੇਠਾਣੇ ਕਰਨਾ ਕਦੀ ਆਖਣ ਕਿਤੇ ਕਰਨਾ ਮੈਂ ਠਾਣੇ ਉੱਡੀ ਫਿਰਾ ਕਿ ਨੂੰ ਪਤਾ ਨਹੀਂ ਕਿੱਥੇ ਬਾਹਰ ਛੜਿਆ ਉਹਨਾਂ 1.5 ਘੰਟੇ ਬਾਅਦ ਘਰ ਕਰਕੇ ਲਿਆ ਘਰ ਆ ਗਿਆ ਅਗਲੇ ਦਿਨ ਫੇਰ ਜੀਓ ਚਲਾਈ ਗਿਆ ਸੀ ਆਈਡੀ ਵਾਲੇ ਦੇ ਘਰ ਕੇ ਕੈਂਬਰੇ ਲਾਉਣਾ ਉੱਥੋਂ ਕੈਂਬਰੇ ਲਾ ਕੇ ਨਾ ਉੱਥੇ ਸੱਦ ਲਿਆ ਗਰਦਾਪੁਰ ਸੀਐਸਟਾਫ ਦਫਤਰ ਉੱਥੇ ਗਿਆ ਮੈਂ ਫੋਨ ਬਾਲਣ ਲੱਗਿਆ ਤੇ ਫੋਨ ਕੀਤਾ ਮੈਂ ਬਾਲ ਲੱਗਾ ਵਰਦਿਆ ਉਹਦਾ ਫੋਨ ਫੜ ਲਿਆ ਰਾਤ ਨੂੰ ਕੱਲ 2:30 ਵਜੇ ਇੰਟਰ ਹੋਇਆ ਉੱਥੇ ਸੀਐਸਟਾਫ 'ਚ 2:30 ਵਜੇ ਨਾ ਫੋਨ ਲੱਲੇ ਵਰਦਿਆ ਫੋਨ ਜਿਹੜਾ ਹੋਇਆ ਹੋਇਆ ਮੁੜ ਕੇ ਫੋਨ ਬੰਦ ਮੈਂ ਰਾਤ ਨੂੰ ਬੰਦੇ ਲਾ ਕੇ ਉੱਥੇ ਸੀਐਸਟਾਫ ਚੱਲੀਆਂ ਗਰਦਾਪੁਰ ਉਹ ਨਾਲ ਜੇ ਨੂੰ ਕਿਹ ਬੰਦੇ ਦਾ ਫੋਨ ਆ ਗਿਆ ਵੀ ਸੋਨੂੰ ਆਉਂਦਿਆ ਆ ਗਿਆ ਘਰ ਰਾਤ ਸੁੱਤਾ ਵਾ ਸਵੇਰੇ ਇਸ ਵਕਤ ਹੀ ਉਹਨਾਂ 8 ਵਜੇ ਸੱਦ ਲਿਆ ਵੀ ਤੂੰ 8 ਵਜੇ ਆ ਜਾ ਉੱਥੇ ਹੀ ਮੇਰੇ ਪੁੱਤ ਨੇ ਮੇਰੇ ਨਾਲ ਗੱਲਾਂ ਕੀਤੀਆਂ ਵੀ ਉੱਥੇ ਲੱਖਾ ਜੀਓ ਜਲਾਈ ਵਾਲਾ ਉੱਥੇ ਹੀ ਜੀਓ ਜਲਾਈ ਵਾਲਾ ਲੱਖਾ ਉੱਥੇ ਹੀ ਸਾਰੇ ਸੀਐਸਟਾਫ ਵਾਲੇ ਪੀਆ ਤੇ ਇਥੋਂ ਬਾਹਰ ਗਿਆ ਸਵੇਰੇ ਨਹੀਂ ਬਚਦਾ ਅਨੇ ਸਾਰਾ ਰਾਤ ਵੀ ਕੰਕੀ ਦਿੱਤੀ ਆ ਭਈ ਹੁਣ ਤੇ ਬਚ ਕੇ ਚੱਲਿਆ ਸਵੇਰੇ ਨਹੀਂ ਬਚਦਾ ਸਵੇਰੇ ਜਿੰਦਾ ਨਹੀਂ ਬਚਦਾ ਇਹਨਾਂ ਮੇਦੇ ਮੂੰਹ ਚ ਦਵਾਈ ਪਾ ਕੇ ਹਸਪਤਾਲ ਫੋਟਦਾ ਸਟਾਫ ਵਾਲੇ ਹਲੇ ਉਹਦੇ ਨਾਲ ਹਸਪਤਾਲ ਸੁੱਟ ਕੇ ਸਟਾਫ ਵਾਲੇ ਲੈਬ ਰਿਡਿਅਨ ਦਾ ਲੈਣ ਆਇਆ ਸੀਐਸਟਾਫ ਵਾਲਾ ਕੱਲਿਆ ਕੇ ਮੈਨੂੰ ਇਥੇ ਵਾਰਦਾ ਵਾ ਹਸਪਤਾਲ ਮੁੜ ਕੇ ਦੌੜ ਗਿਆ ਉਹ ਨਹੀਂ ਮੁੜ ਕੇ ਮੈਨੂੰ ਲੱਭਾ ਮੈਂ ਨੂੰ ਲੱਭਦੇ ਰਹੀਆਂ ਮੇਰਾ ਪੁੱਤ ਅੰਦਰ ਕਰ ਲਾਏ ਕਦੀ ਮੈਂ ਬਾਹਰ ਆ ਮਾਂ ਕਦੀ ਅੰਦਰ ਆ ਮਾਂ ਮੈਂ ਆਪਣਾ ਪੁੱਤ ਚੋਕੇ ਜੇ ਹੱਥੋਂ ਹਸਤਾਲ ਲੈ ਆਈ ਅੱਤੇ ਆ ਕੇ ਸਭ ਤੋਂ ਪਹਿਲਾਂ ਰੜੀ ਆਨੇ ਵਾਲਾ ਕਰਾ ਹਾਂ ਹੋ ਰੜੀ ਆਨੇ ਵਾਲਾ ਲਾਬ ਤੁਹਾਨੂੰ ਅਜੇ ਹੁਣੇ ਇਨਫੋਰਮੇਸ਼ਨ ਮਿਲੀ ਹੈ ਸੋ ਮੈਂ ਇਮੀਡੀਏਟਲੀ ਅੱਜ ਰਿਹਸਲ ਸੀਗੀ 26 ਜਨਵਰੀ ਦੇ ਪ੍ਰੋਗਰਾਮ ਨੂੰ ਉੱਥੋਂ ਸਿੱਧਾ ਇੱਥੇ ਹੀ ਆਇਆ ਅੱਜ ਫੈਮਿਲੀ ਮੈਂਬਰਸ ਦੇ ਨਾਲ ਵੀ ਗੱਲ ਕਰ ਰਹੇ ਹਾਂ ਅੱਜ ਔਰ ਜਿਹੜੇ ਅਫੀਸ਼ੀਅਲਸ ਹੈਗੇ ਉਹਨਾਂ ਤੋਂ ਵੀ ਅਸੀਂ ਪੁੱਛ ਪੜਤਾਲ ਕਰ ਰਹੇ ਹਾਂ ਕੀ ਹੈਗਾ ਸੋ ਫਿਲਹਾਲ ਅਜੇ ਜਿਹੜਾ ਹੈਗਾ ਆ ਕਿਸੇ ਵੀ ਗੱਲ ਦੇ ਬਾਰੇ ਕੁਝ ਬਿਆਨ ਕਰਨਾ ਬਹੁਤ ਜਲਦੀ ਹੋਊਗਾ ਇੱਕ ਵਾਰੀ ਸਾਰੀ ਕਨਫਰਮੇਸ਼ਨ ਹੋ ਜਾਵੇ ਸੋ ਕਨਫਰਮ ਕਰਕੇ ਅਸੀਂ ਤੁਹਾਨੂੰ ਜਿਹੜੀ ਸਾਰੀ ਗੱਲ ਜਿਹੜੀ ਆ ਉਹ ਵਿਸਤਾਰਪੂਰਵਕ ਤੁਹਾਨੂੰ ਦੱਸ ਦਿਆਂਗੇ ਅਜੇ ਅਜੇ ਅਸੀਂ ਸਾਰਾ ਕੁਝ ਵੈਰੀਫਾਈ ਕਰ ਰਹੇ ਹਾਂ ਜੋ ਵੀ ਉਹਨਾਂ ਦੇ ਪਰਿਵਾਰਕ ਮੈਂਬਰਸ ਦੇ ਜਿਹੜੇ ਜਿਹੜੇ ਪੁਆਇੰਟਸ ਹੋਣਗੇ ਜਿਹੜੇ ਜਿਹੜੇ ਇੱਕ ਸੁਣ ਕੇ ਉਹਨਾਂ ਨੂੰ ਅਸੀਂ ਬਾਕਾਇਦਾ ਥੋਰੋਲੀ ਵੈਰੀਫਾਈ ਕਰਕੇ ਬਿਲਕੁਲ ਸਹੀ ਜਿਹੜੀ ਚੀਜ਼ ਹੋਊਗੀ ਉਹ ਸਾਰਿਆਂ ਦੇ ਸਾਹਮਣੇ ਲੈ ਕੇ ਆਵਾਂਗੇ ਆ ਫਿਲਹਾਲ ਇੱਥੋਂ ਜੋ ਆਣ ਕੇ ਪਤਾ ਲੱਗਾ ਜੀ ਹਸਪੀਟਲ ਦੇ ਤੈਂਕਿ ਚ। ਪਿਆਰ ਪੰਜਾਬੀ ਟੀਵੀ ਦੇ ਲਈ ਗੁਰਦਾਸਪੁਰ ਤੋਂ ਲਾਪਰੇ ਖੁਸ਼ੀਪੁਰ ਦੀ ਰਿਪੋਰਟ।